ਤੇ ਜਿੱਥੇ ਇੱਕ ਪਾਸੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਬਿਹਤਰ ਪ੍ਰਦਰਸ਼ਨ ਨੇ ਕਾਂਗਰਸ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਦੁਚਿੱਤੀ ਦੇ ਵਿੱਚ ਪਾ ਦਿੱਤਾ ਕਿ ਕਿਸ ਤਰ੍ਹਾਂ ਆਮ ਆਦਮੀ ਪਾਰਟੀ ਦੀਆਂ ਮਜ਼ਬੂਤ ਜੜ੍ਹਾਂ ਪੰਜਾਬ ਦੇ ਵਿੱਚ ਦੇਖਣ ਨੂੰ ਮਿਲੀਆਂ, ਉੱਥੇ ਹੀ ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਨੇ ਉਹ ਆਪਣੀ ਜਿੱਤ ਦੇ ਲਈ ਭਗਵਾਨ ਦਾ ਸ਼ੁਕਰੀਆ ਅਦਾ ਕਰਦੇ ਹੋਏ ਵਿਖਾਈ ਦਿੱਤੇ। ਸੰਗਰੂਰ ਦਾ ਰੁਖ ਕਰਦੇ ਹਾਂ। ਸੰਗਰੂਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਭਗਵੰਤ ਮਾਨ ਲੱਖਾਂ ਵੋਟਾਂ ਦੇ ਨਾਲ ਜਿੱਤਣ ਤੋਂ ਬਾਅਦ ਆਪਣੇ ਪਰਿਵਾਰ ਸਮੇਤ ਦਰਬਾਰ ਸਾਹਿਬ ਮੱਥਾ ਟੇਕਣ ਦੇ ਲਈ ਪਹੁੰਚੇ। ਇਤਿਹਾਸਕ ਜਿੱਤ ਦਰਜ ਕਰਨ ਤੋਂ ਬਾਅਦ ਭਗਵੰਤ ਮਾਨ ਨੇ ਇੱਥੇ ਵਾਹਿਗੁਰੂ ਦਾ ਸ਼ੁਕਰਾਨਾ ਕੀਤਾ ਤੇ ਦਰਬਾਰ ਸਾਹਿਬ ਪਹੁੰਚੇ ਭਗਵੰਤ ਮਾਨ ਨੇ ਆਪਣੀ ਜਿੱਤ ਨੂੰ ਆਮ ਜਨਤਾ ਦੀ ਜਿੱਤ ਕਰਾਰ ਦਿੱਤਾ। ਉਹਨਾਂ ਕਿਹਾ ਕਿ ਵਾਹਿਗੁਰੂ ਉਹਨਾਂ ਨੂੰ ਸ਼ਕਤੀ ਦੇਣ ਤਾਂ ਜੋ ਉਹ ਜਨਤਾ ਦੇ ਹੱਕ ਦੇ ਵਿੱਚ ਲੜਾਈ ਲੜ ਸਕਣ। ਇਸ ਦੌਰਾਨ ਭਗਵੰਤ ਮਾਨ ਦੀ ਪਤਨੀ ਨੇ ਲੋਕਾਂ ਦਾ ਧੰਨਵਾਦ ਕੀਤਾ। ਉਹਨਾਂ ਕਿਹਾ ਕਿ ਉਹਨਾਂ ਨੂੰ ਹਮੇਸ਼ਾ ਇਸੇ ਤਰ੍ਹਾਂ ਦਾ ਪਿਆਰ ਲੋਕਾਂ ਤੋਂ ਮਿਲਦਾ ਰਹੇ। ਤੇ ਸੰਗਰੂਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਭਗਵੰਤ ਮਾਨ, ਜੋ ਕਿ ਸੀਟ ਤੋਂ ਜੇਤੂ ਰਹੇ ਸਨ, ਲੱਖਾਂ ਵੋਟਾਂ ਦੇ ਨਾਲ ਜਿੱਤੇ ਸਨ, ਜਿੱਤਣ ਤੋਂ ਬਾਅਦ ਆਪਣੇ ਪਰਿਵਾਰ ਸਮੇਤ ਦਰਬਾਰ ਸਾਹਿਬ ਵਿਖੇ ਜਾ ਕੇ ਨਤਮਸਤਕ ਹੋਏ, ਭਗਵਾਨ ਦਾ ਸ਼ੁਕਰੀਆ ਅਦਾ ਕੀਤਾ। ਇਤਿਹਾਸਕ ਜਿੱਤ ਦਰਜ ਕਰਨ ਤੋਂ ਬਾਅਦ ਭਗਵੰਤ ਮਾਨ ਨੇ ਇੱਥੇ ਵਾਹਿਗੁਰੂ ਦਾ ਸ਼ੁਕਰਾਨਾ ਕੀਤਾ ਤੇ ਦਰਬਾਰ ਸਾਹਿਬ ਪਹੁੰਚ ਕੇ ਆਪਣੀ ਜਿੱਤ ਨੂੰ ਆਮ ਜਨਤਾ ਦੀ ਜਿੱਤ ਕਰਾਰ ਦਿੱਤਾ।
देखिए, यहाँ से आशीर्वाद लेके हम जाएंगे। जो जंग लड़ रहे हैं आज़ादी की दूसरी, उसमें परमात्मा हमारा साथ दे, हमें इतनी समर्थ, हमें इतनी शक्ति बख्शे कि हम गलत को गलत कहें, ठीक को ठीक कहने की हिम्मत हमारे में आ जाए। तो यहाँ आशीर्वाद लेने के लिए आए हैं पूरे परिवार से।
इतनी बड़ी आपकी पंजाब में जीत हुई है, उसके बारे क्या कहेंगे?
लोगों की जीत है, मेरी जीत नहीं। मेरा तो नाम है, नाम लग गया मेरा तो। लोगों की जीत है, लोगों ने गुस्सा निकाला है इन दोनों पार्टियों के खिलाफ। तो इसका मतलब ये भी होगा कि पंजाब ने मोदी की लहर को भी फीका कर दिया।
ਪਾਰਟੀ ਦੀ ਸਟਰਗਲ ਪੰਜਾਬ ਵਿੱਚ ਇਸੇ ਤਰ੍ਹਾਂ ਜਾਰੀ ਰਹੇਗੀ?
बिल्कुल जारी रहेगी। पंजाब ने पहले भी आज़ादी की जंग, पहली आज़ादी की जो जंग थी उसमें भी पंजाब ने लीड किया था। इस बार भी पंजाब वो जिम्मेदारी उठाने के लिए तैयार है।
ਮੈਂ ਤਾਂ ਜੀ ਇਹੀ ਕਹਿਣਾ ਚਾਹੂੰਗੀ, ਜਿਵੇਂ ਕਿ ਮਾਨ ਸਾਹਿਬ ਨੇ ਵੀ ਕਿਹਾ ਕਿ ਇਹ ਹਰ ਇੱਕ ਆਮ ਆਦਮੀ ਦੀ ਜਿੱਤ ਹੈ, ਪੰਜਾਬੀਆਂ ਦੀ ਜਿੱਤ ਹੈ। ਬਹੁਤ ਵੱਡੀ ਲੀਡ ਨਾਲ ਜਿਹੜੀ ਇਹ ਜਿੱਤ ਪ੍ਰਾਪਤ ਹੋਈ ਹੈ ਸੰਗਰੂਰ ਤੋਂ। ਹੋਰ ਵੀ ਬਾਕੀ ਸਾਰੀਆਂ ਜਗ੍ਹਾ ਤੋਂ ਜਿਹੜੇ ਸਾਡੇ ਕੈਂਡੀਡੇਟ ਹਾਰੇ ਵੀ ਨੇ, ਕੋਈ ਬਹੁਤੇ ਫਰਕ ਨਾਲ ਨਹੀਂ ਹਾਰੇ। ਹੋ ਸਕਦਾ ਕੁਝ ਪ੍ਰਚਾਰ 'ਚ ਜਾਂ ਕਿਸੇ ਵੀ ਗੱਲ 'ਚ ਕੋਈ ਕਮੀ ਰਹਿ ਗਈ ਹੋਵੇ, ਪਰ ਅੱਗੇ ਅੱਗੇ ਮੈਨੂੰ ਲੱਗਦਾ ਕਿ ਆਮ ਆਦਮੀ ਜਿਹੜਾ ਬਹੁਤ ਵਧੀਆ ਆਪਦਾ ਸਥਾਨ ਬਣਾ ਲੂਗੀ ਨੈਸ਼ਨਲ ਲੈਵਲ ਤੇ ਵੀ।